ਜੋ ਜਕਾਰਾ ਛੜਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮਹ ਜੀ ਜਿਨ੍ਹਾਂ ਦਾ ਮਾਂਜਾ ਜੇ ਏਰੀਆ ਦਾ ਵੱਧ ਲੈਂਦਾ ਉਹ ਤੇ ਕਰੰਟ ਵੀ ਵੱਧਦਾ ਸਾਰਨ ਵੱਧ ਜੇ ਕਾਂਗਰਸੀ ਵਰਕਰਾਂ ਨਾਲ ਜ਼ਿਆਤੀ ਹੁੰਦੀ ਹੈ ਤਾਂ ਮੈਂ ਜਿੱਥੇ ਹਲਕੇ ਚ ਐਸੇ ਗਾਲ ਨਹੀਂ ਉਹਨਾਂ ਨੂੰ ਕਰੰਟ ਆ ਰਿਹਾ ਐ ਐਸੇ ਕਰੰਟ ਦਾ ਹੀ ਮੈਂ ਕਹਿੰਨਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਖਾ ਤੇ ਸਾਨੂੰ ਤੇ ਕੋਈ ਨਹੀਂ ਕਾਢੀ ਦਿੱਤਾ ਤਾਂ ਤੁਸੀਂ ਹੋਰ ਕੌਣ ਹੈ ਹਾਂ ਮੇਰੀ ਤਾਂ ਹੋ ਗਈ ਉਹ ਗੱਲ ਆ ਹਾਂਜੀ ਮੇਰੇ ਕੋ ਇੱਕ ਮਿੰਟ ਇੱਕ ਮਿੰਟ ਹਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ ਇੱਕ ਮਿੰਟ ਯਾਰ ਖਲੋ ਜੋ ਕਾਕਾ ਥੋੜਾ ਡਿਸਪਲਾਈਨ ਰੱਖ ਲੈ ਸਟੇਜ ਉੱਤੇ ਬਾਈਕ ਖੋ ਕੇ ਨਹੀਂ ਕਦੀ ਇਹ ਕੰਮ ਹੁੰਦੇ ਤੁਸੀਂ ਥੋੜਾ ਡਿਸਪਲਾਈਨ ਚ ਰਹੋ ਤੇ ਡਿਸਪਲਾਈਨ ਚ ਕੰਮ ਕਰੀ ਜਾਓ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਨਹੀਂ ਉਹ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੇ ਨਾਲ ਖਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਣ ਦੀ ਕੋਸ਼ਿਸ਼ ਕਰ ਰਿਹਾ ਇਹ ਫੇਰ ਵੀ ਤੁਹਾਡੇ ਸਮਝ ਨਹੀਂ ਆਉਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ مشਕੂਰ ਹਾਂ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ